ਧੂਰੀ ਪੁਲਿਸ ਨੇ ਇਲਾਕੇ ਵਿੱਚ ਹੋ ਰਹੀਆਂ ਵੱਖ-ਵੱਖ ਚੋਰੀ ਦੀਆਂ ਵਾਰਦਾਤਾਂ ਨੂੰ ਸੁਲਝਾਉਂਦਿਆਂ ਤਿੰਨ ਵਿਅਕਤੀਆਂ ਨੂੰ ਪੰਜ ਚੋਰੀ ਦੇ ਮੋਟਰਸਾਈਕਲ ਅਤੇ ਪੰਜ ਚੋਰੀ ਦੇ ਮੋਬਾਈਲ ਫੋਨ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਹੀ ਇੱਕ ਵਿਅਕਤੀ ਨੂੰ ਪਿਛਲੇ ਦਿਨੀ ਦੁਕਾਨ ਵਿੱਚ ਕੀਤੀ ਚੋਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ ਅਤੇ ਨਾਲ ਹੀ ਬਾਜੀਗਰ ਬਸਤੀ ਦੀ ਰਹਿਣ ਵਾਲੀ ਮਹਿਲਾ ਨੂੰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਤੇ ਪਹਿਲਾਂ ਵੀ ਮਾਮਲੇ ਦਰਜ ਹਨ ਅਤੇ ਹੁਣ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਸੁਣੋ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਇਹਨਾਂ ਫੜੇ ਗਏ ਚੋਰਾਂ ਬਾਰੇ ਅਤੇ ਕਿਹੜੀਆਂ-ਕਿਹੜੀਆਂ ਚੋਰੀ ਦੀਆਂ ਵਾਰਦਾਤਾਂ ਪੁਲਿਸ ਵੱਲੋਂ ਹੱਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਸਾਡੇ ਸਿਟੀ ਧੂਰੀ ਪੁਲਿਸ ਸਟੇਸ਼ਨ ਦੇ ਇੰਸਪੈਕਟਰ ਸਾਹਿਬ ਅ, ਜਸਵੀਰ ਸਿੰਘ ਹੋਣਾ ਦੀਆਂ ਟੀਮਾਂ ਨੇ ਦੋ ਤਿੰਨ ਕੇਸਾਂ ਦੇ ਵਿੱਚ ਅਚੀਵਮੈਂਟਸ ਕੀਤੀਆਂ ਨੇ, ਜਿਹਦੇ ਵਿੱਚ ਇੱਕ ਇਹਨਾਂ ਨੇ ਚੋਰ ਤਿੰਨ ਲੜਕੇ ਫੜੇ ਨੇ, ਜਿਨ੍ਹਾਂ ਦਾ ਨਾਮ ਅ, ਮਨਪ੍ਰੀਤ, ਸੁਮਿਤ ਤੇ ਅ, ਕਰਨ। ਇਹਨਾਂ ਕੋਲੋਂ ਪੰਜ ਮੋਟਰਸਾਈਕਲ ਚੋਰੀ ਦੇ ਔਰ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਇੱਕ ਸਿਟੀ ਦੇ ਵਿੱਚ ਕੋਈ ਕਰਿਆਨੇ ਦੀ ਦੁਕਾਨ ਦੇ ਉੱਪਰ ਕੋਈ ਚੋਰੀ ਹੋਈ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਉਹ ਕੇਸ ਰਜਿਸਟਰ ਕਰਕੇ ਤੇ ਚੋਰ ਟਰੇਸ ਕੀਤੇ ਤੇ ਚੋਰ ਟਰੇਸ ਕਰਕੇ ਉਹਨਾਂ ਵਿੱਚੋਂ ਵੀ ਇੱਕ ਲੜਕਾ ਅਰੈਸਟ ਕਰ ਲਿਆ, ਜਿਹੜਾ ਦੁਕਾਨ ਦੀ ਚੋਰੀ ਦਾ ਸੀ। ਉਸ ਤੋਂ ਇਲਾਵਾ ਇੱਕ ਤੀਸਰਾ ਕੇਸ ਸੀਗਾ ਵੀ ਇਹ ਲੇਡੀ ਇੱਕ ਹੈਗੀ ਆ, ਉਹ ਬਾਜੀਗਰ ਬਸਤੀ ਦੀ ਹੈਗੀ ਹੈ ਦੋਸ਼ਨ ਨਿੰਮੋ, ਤੇ ਉਹਦੇ ਕੋਲੋਂ ਇਹਨਾਂ ਨੇ ਅ, ਚਿੱਟਾ ਬਰਾਮਦ ਕੀਤਾ ਤੇ ਉਹ ਬਰਾਮਦ ਕਰਕੇ ਤੇ ਉਹਦੇ ਖਿਲਾਫ ਵੀ ਪਰਚਾ ਕੀਤਾ। ਔਰ ਇਹਨਾਂ ਦੀ ਅੱਗੇ ਅਸੀਂ ਤਿੰਨਾਂ ਕੇਸਾਂ ਦੇ ਵਿੱਚ ਜਿਹੜੀ ਹੈਗੀ ਹੈ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਤੋਂ ਇਹਨਾਂ ਦੇ ਹੋਰ ਸੋਰਸਸ ਵਗੈਰਾ ਤੇ ਉਹਨਾਂ ਦਾ ਜਿਹੜਾ ਹੈਗਾ ਅ, ਸਾਥੀ ਜਿਹੜੇ ਹੈਗੇ ਆ ਜਾਂ ਕਿੱਥੇ ਯੂਜ਼ ਕਰਦੇ ਸੀਗੇ ਜਾਂ ਕਿੱਥੇ ਵੇਚਦੇ ਸੀਗੇ, ਉਹ ਵੀ ਸਾਰੀ ਇਨਵੈਸਟੀਗੇਸ਼ਨ ਸਾਡੀ ਅਜੇ ਚੱਲ ਰਹੀ ਹੈ। ਤਾਂ ਇਹਨਾਂ ਨੇ ਅੱਛੀ ਅਚੀਵਮੈਂਟਸ ਕੀਤੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਵੀ ਜਿਹੜੇ ਕੋਈ ਹੋਰ ਵੀ ਮੈਟਰ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਪ੍ਰਾਇੋਰਟੀ ਦੇ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਰਿਆਂ ਦੇ ਸਾਹਮਣੇ ਰੱਖੀਏ।
ਚਿੱਟਾ ਕਿੰਨਾ ਫੜਿਆ ਗਿਆ ਜੀ?
ਇਹਨਾਂ ਕੋਲੋਂ ਅੱਠ ਗ੍ਰਾਮ ਫੜਿਆ ਸੀਗਾ ਜੀ, ਤੇ ਬਾਕੀ ਇਹਦੇ ਕਿੱਥੋਂ ਲੈ ਕੇ ਆਉਂਦੇ ਤੇ ਕਿੱਥੇ ਲਿੰਕ ਇਹਨਾਂ ਦੇ ਜਿਹੜੇ ਹੈਗੇ ਉਹ ਇਨਵੈਸਟੀਗੇਟ ਕਰ ਰਹੇ ਆ। ਇਹ ਹਾਂਜੀ, ਜਿਹੜੇ ਮੋਟਰਸਾਈਕਲ ਚੋਰ ਹੈਗੇ ਨੇ, ਇਹਨਾਂ ਦੇ ਉੱਤੇ ਇੱਕ ਦੇ ਉੱਤੇ ਪੰਜ ਪਰਚੇ ਹੈਗੇ ਨੇ, ਸੁਮਿਤ ਤੇ ਮਨਪ੍ਰੀਤ ਤੇ ਪਹਿਲਾਂ ਤਿੰਨ ਪਰਚੇ ਨੇ, ਤੇ ਜਿਹੜੇ ਆਪਣੇ ਚੋਰ ਜਿਹੜਾ ਕਰਿਆਨੇ ਦੀ ਦੁਕਾਨ ਤੋਂ ਸ਼ਕੀਲ ਮੁਹੰਮਦ ਫੜਿਆ, ਉਹ 'ਤੇ ਵੀ ਪਹਿਲਾਂ ਛੇ ਕੇਸ ਦਰਜ ਨੇ, ਹੈਬਚੁਅਲ ਨੇ ਸਾਰੇ ਹੀ।
ਇਹਨਾਂ ਦੇ ਪੁਰਾਣੇ ਕੋਈ ਮਾਮਲੇ ਵੀ ਨੇ?
ਤੇ ਜਿਹੜੀ ਲੇਡੀ ਅਰੈਸਟ ਕੀਤੀ ਆ, ਉਹਦੇ ਉੱਤੇ ਵੀ ਪਹਿਲਾਂ ਚਾਰ ਮੁਕੱਦਮੇ ਹੈਗੇ ਨੇ।
ਸਰ, ਇਹ ਮੁਲਜ਼ਮ ਕਿੱਥੋਂ ਦੇ ਨੇ?
ਇਹ ਸਾਰੇ ਇਹ ਧੂਰੀ ਦੇ ਨੇ ਜੀ, ਧੂਰੀ ਦੇ ਹੀ ਲੋਕਲ ਅਲੱਗ-ਅਲੱਗ ਏਰੀਏ ਦੇ ਹੈਗੇ ਨੇ। ਇਹ ਹੈ ਵੀ ਦੇਖੋ, ਪੁਲਿਸ ਦਾ ਆਪਣੇ ਵਚਨ ਤੇ ਤਤਪਰ ਆ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਆਪਣਾ ਥੋੜ੍ਹਾ ਜਿਹਾ ਜਿਵੇਂ ਧੁੰਦਾਂ ਦਾ ਟਾਈਮ ਚੱਲ ਰਿਹਾ ਤੇ ਉਹਦੇ ਵਿੱਚ ਆਪਣੇ ਵੀ ਸਿਕਿਉਰਿਟੀ ਦਾ ਖਿਆਲ ਰੱਖਣ ਔਰ ਚੌਂਕੀਦਾਰ ਜਾਂ ਸਿਕਿਉਰਿਟੀ ਗਾਰਡਸ ਨੂੰ ਅਲਰਟ ਰੱਖਣ, ਜਿਹਦੇ ਨਾਲ ਵੀ ਸਾਰੇ ਇੱਕ ਨ- ਸਹਿਯੋਗ ਕਰਕੇ ਤੇ ਆਪਾਂ ਇਸ ਚੀਜ਼ ਤੋਂ ਬਚ ਸਕੀਏ। ਫੋਰਸ ਦੀ ਸ਼ਾਰਟੇਜ ਦਾ ਦੇਖੋ ਤੇ ਸਾਰੇ ਸੀਨੀਅਰ ਅਫਸਰਾਂ ਦੇ ਨਾਲ ਅਸੀਂ ਮੈਟਰ ਟੇਕ ਅਪ ਕੀਤਾ ਹੋਇਆ, ਤਾਂ ਫੋਰਸ ਦੀ ਸ਼ਾਰਟੇਜ ਤੇ ਹੈ ਹੀ ਹੈ। ਸਾਰੇ ਅਫਸਰ, ਸੀਨੀਅਰ ਅਫਸਰ ਸਾਡੇ ਸਟੇਟ ਲੈਵਲ ਤੇ ਸਾਰੇ ਲੈਵਲ ਤੇ ਪਤਾ ਵਾ, ਫਿਰ ਵੀ ਅਸੀਂ ਉਸ ਨੂੰ ਪੂਰਤੀ ਕਰਨ ਵਾਸਤੇ ਅਸੀਂ ਸੀਨੀਅਰ ਅਫਸਰਾਂ ਨੂੰ ਰਿਕੁਐਸਟ ਕੀਤੀ ਹੈ ਤੇ ਜਲਦੀ ਹੀ ਸਾਨੂੰ ਉਮੀਦ ਹੈ ਵੀ ਕੁਛ ਨਾ ਕੁਛ ਫੋਰਸ ਸਾਨੂੰ ਮਿਲ ਜੇਗੀ ਤੇ ਜਿਹਦੇ ਨਾਲ ਅਸੀਂ ਜਿਹੜੀਆਂ ਡਿਊਟੀਆਂ ਦੇ ਵਿੱਚ ਪ੍ਰੋਪਰ ਆਪਣੀ ਪ੍ਰੋਗਰੈਸ ਕਰ ਸਕਦੇ ਹਾਂ।